ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਆਪਾਂ ਨੇ ਆ ਪਿਆਜ਼ ਹਾਂ ਪਿਆਜ਼ ਲੈ ਲਏ ਜੀ। ਆਪਾਂ ਪਿਆਜ਼ਾਂ ਨੂੰ ਇਦਾਂ ਲੰਬਾ ਲੰਬਾ ਕੱਟ ਲੈਂਦੇ ਹਾਂ, ਕਿਉਂਕਿ ਸਾਰੀਆਂ ਭੈਣਾਂ ਦੇ ਘਰ ਘਰ ਇਹੀ ਕੰਮ ਆ ਜੀ। ਇੱਕ ਟਾਈਮ ਟਾਈਮ ਆਪਾਂ ਸਬਜ਼ੀ ਬਣਾ ਲੈਂਦੇ ਹਾਂ, ਦੂਜੇ ਟਾਈਮ ਆਪਾਂ ਨੂੰ ਐ ਹੋ ਜਾਂਦਾ ਵੀ ਕੀ ਬਣਾਈਏ। ਤੁਸੀਂ ਇਸ ਫਿਰ ਇਹ ਸਬਜ਼ੀ ਜਾਣੀ ਆਪਣੇ ਘਰ ਹਰੇਕ ਦੇ ਹੁੰਦਾ ਪਿਆਜ਼ ਵੀ, ਬੇਸਣ ਵੀ। ਜਦ ਕੋਈ ਹੋਰ ਸਬਜ਼ੀ ਨਾ ਹੋਵੇ ਫਿਰ ਆਪਾਂ ਇਹ ਸਬਜ਼ੀ ਨੂੰ ਬਣਾ ਸਕਦੇ ਹਾਂ। ਆਪਾਂ ਨੇ ਚਾਰ ਪਿਆਜ਼ ਲੈ ਲਏ ਦੂਜੇ ਜੀ, ਇੱਕ ਪਿਆਜ਼ ਲੈ ਲਿਆ ਭੁੰਕਾਂ ਵਾਲਾ, ਦੋ ਟਮਾਟਰ ਲੈ ਲਏ। ਹੁਣ ਇਹਨਾਂ ਨੂੰ ਆਪਾਂ ਪਿਆਜ਼ਾਂ ਨੂੰ ਕੱਟਦੇ ਹਾਂ। ਬਹੁਤ ਟੇਸਟੀ bhurji ਬਣਦੀ ਹੈ ਜੀ, ਕਿਉਂਕਿ ਸਬਜ਼ੀਆਂ ਤਾਂ ਹੁਣ ਹਜੇ ਆਪਣੇ ਖੇਤਾਂ 'ਚ ਲੱਗੀਆਂ ਨੇ ਜੀ, ਮੁੱਲ ਦੀਆਂ ਐਸੀਆਂ ਵੈਸੀਆਂ ਹੁੰਦੀਆਂ ਨੇ, ਤਾਂ ਆਪਾਂ ਘਰੇ ਬਣਾ ਸਕਦੇ ਹਾਂ। ਦਾਲਾਂ ਤੋਂ ਵੀ ਜੀ ਉਤਰ ਜਾਂਦਾ, ਦਾਲਾਂ ਵੀ ਨਹੀਂ ਰੋਜ਼ ਖਾਧੀਆਂ ਜਾਂਦੀਆਂ। ਚਲੋ ਜੀ, ਆਪਾਂ ਪਿਆਜ਼ ਕੱਟ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਭੁੰਕਾ ਕੱਟ ਲੈਂਦੇ ਹਾਂ, ਇਹਨਾਂ ਨੂੰ ਵੀ ਆਪਾਂ ਵਿੱਚ ਐਡ ਕਰਾਂਗੇ। ਲਓ ਜੀ, ਆਪਾਂ ਟਮਾਟਰਾਂ ਨੂੰ ਵੀ ਕੱਟ ਕਰ ਲੈਂਦੇ ਹਾਂ। ਤੁਸੀਂ ਚਾਹੋ ਤਾਂ ਪਾ ਵੀ ਸਕਦੇ ਹੋ, ਜੇ ਨਹੀਂ ਹੈਗੇ ਤਾਂ ਇਕੱਲੇ ਪਿਆਜ਼ਾਂ ਨਾਲ ਵੀ ਸਰਜੂ, ਜੇ ਹੈਗੇ ਨੇ ਤਾਂ ਪਾ ਸਕਦੇ ਹੋ। ਪਿਆਜ਼ਾਂ ਨੇ ਤਾਂ ਅੱਖਾਂ 'ਚੋਂ ਪਾਣੀ ਕੱਢਤਾ, ਕੁੜੱਤਣ ਬਹੁਤ ਆ ਵਿੱਚ। ਲਓ ਜੀ, ਆਪਾਂ ਗੈਸ ਬਾਲਦੇ ਹਾਂ। ਆਪਾਂ ਧਰ ਲੈਂਦੇ ਹਾਂ ਪੈਨ। ਪੈਨ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ। ਆਪਾਂ ਇਹਦੇ ਵਿੱਚ ਦੋ ਤਿੰਨ ਕੁ ਚਮਚੇ, ਤਿੰਨ ਚਮਚੇ ਬੇਸਣ ਦੇ ਪਾ ਲੈਂਦੇ ਹਾਂ। ਲਓ ਜੀ, ਇਹਨੂੰ ਆਪਾਂ ਮੱਠੀ ਮੱਠੀ ਅੱਗ ਤੇ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਇਹਦਾ ਕਲਰ ਵੀ ਨਾ ਚੇਂਜ ਹੋਵੇ ਤੇ ਇਹਦਾ ਪੱਕ ਵੀ ਜਾਵੇ, ਕੱਚੇਪਣ ਦੀ ਸਮੈਲ ਵੀ ਵਗ ਜੇ ਤੇ ਕਲਰ ਵੀ ਨਾ ਬਦਲੇ। ਇਹਨੂੰ ਆਪਾਂ ਹਲਕੇ ਹਲਕੇ ਆਂਚ ਤੇ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਬੇਸਣ।
ਲਓ ਜੀ, ਬੇਸਣ ਆਪਣਾ ਭੁੰਨਣ ਲੱਗ ਗਿਆ ਮੱਠੀ ਮੱਠੀ ਅੱਗ ਤੇ, ਕਿਉਂਕਿ ਇਹਦੇ ਵਿੱਚੋਂ ਫਿਰ ਕੱਚਾ ਪਣ ਆਈ ਜਾਊਗਾ ਜੀ ਸਬਜ਼ੀ ਜੋ ਜੇ ਨਾ ਭੁੰਨਿਆ ਇਹ ਆਪਾਂ ਨੇ, ਤੇ ਟੇਸਟ ਨਹੀਂ ਆਉਣਾ ਵਧੀਆ, ਕੱਚਾ ਜਿਹਾ ਬੇਸਣ ਲੱਗੀ ਜਾਊਗਾ। ਲਓ ਜੀ, ਬੇਸਣ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਇਹਨੂੰ ਆਪਾਂ ਕੜਾਹੀ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਪੈਨ ਆਪਾਂ ਨੇ ਦੁਬਾਰੇ ਧਰ ਲਿਆ, ਬੇਸਣ ਆਪਾਂ ਨੇ ਕੱਢ ਲਿਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਇੱਕ ਚਮਚਾ ਘੀ ਦਾ। ਘੀ ਨੂੰ ਆਪਾਂ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਗਰਮ, ਕਿਉਂਕਿ ਕੜਾਹੀ ਗਰਮ ਆ ਜੀ, ਘੀ ਤਾਂ ਗਰਮ ਹੋਏ ਗਿਆ। ਤੇ ਆਪਾਂ ਐਡ ਕਰ ਦਿੰਦੇ ਹਾਂ ਜੀ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਹਲਕਾ ਜਿਹਾ ਬਰਾਊਨ ਕਰ ਲੈਂਦੇ ਹਾਂ। ਲਓ ਜੀ, ਥੋੜਾ ਜਿਹਾ ਆਪਾਂ ਇਹਦੇ ਵਿੱਚ ਕਰ ਲੈਂਦੇ ਹਾਂ ਜੀਰਾ ਐਡ। ਲਓ ਜੀ, ਪਿਆਜ਼ ਆਪਣੇ ਹਲਕੇ ਬਰਾਊਨ ਹੋ ਗਏ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਹਲਦੀ, ਪਾ ਲੈਂਦੇ ਹਾਂ ਸਵਾਦ ਅਨੁਸਾਰ, ਮਿਰਚ ਪਾ ਲੈਂਦੇ ਹਾਂ। ਮਿਰਚ ਤਾਂ ਹਰੀ ਵੀ ਪਈ ਹੈ ਜੀ, ਪਰ ਮੈਂ ਲਾਲ ਹੀ ਪਾ ਲੈਂਦੀ ਹਾਂ ਕਿਉਂਕਿ ਆਹ ਹਰੀਆਂ ਭੁੰਕਾਂ ਹੈਗੀਆਂ ਨੇ ਆਪਣੇ ਕੋਲ। ਤੇ ਹਲਦੀ ਨਮਕ ਆਪਣਾ ਪੱਕ ਗਿਆ, ਹਲਦੀ ਤੇ ਮਿਰਚ। ਹੁਣ ਇਹਦੇ ਵਿੱਚ ਆਪਾਂ ਟਮਾਟਰ ਤੇ ਭੁੰਕਾਂ ਵਾਲੇ ਪਿਆਜ਼ ਭੁੰਕਾਂ ਪਾ ਦਿੰਦੇ ਹਾਂ ਪਿਆਜ਼ਾਂ ਦੀਆਂ। ਇਹਨਾਂ ਨੂੰ ਇੱਕ ਦੋ ਮਿੰਟ ਲਈ ਪਕਾ ਲੈਂਦੇ ਹਾਂ। ਲਓ ਜੀ, ਭੁੰਕਾਂ ਤੇ ਪਿਆਜ਼ ਆਪਣੇ ਸਾਰੇ, ਟਮਾਟਰ ਸਾਰਾ ਕੁਝ ਪੱਕ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਬੇਸਣ ਭੁੰਨਿਆ ਸੀ, ਬੇਸਣ ਮਿਕਸ ਕਰ ਲੈਂਦੇ ਹਾਂ। ਗੈਸ ਆਪਾਂ ਨੇ ਕਰ ਲਿਆ ਘੱਟ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਮੱਠੀ ਮੱਠੀ ਅੱਗ ਤੇ। ਇਹਨੂੰ ਚੰਗੀ ਤਰ੍ਹਾਂ ਇੱਕ ਦੋ ਮਿੰਟ ਲਈ ਆਪਾਂ ਪਕਾ ਲੈਂਦੇ ਹਾਂ।
ਲਓ ਜੀ, ਆਪਣੀ ਬੇਸਣ ਦੀ bhurji ਬਣ ਕੇ ਤਿਆਰ ਆ। ਹੁਣ ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਜਦ ਕੋਈ ਸਬਜ਼ੀ ਨਾ ਹੋਵੇ ਤਾਂ ਬੇਸਣ ਦੀ bhurji ਬਣਾਇਓ, ਬਹੁਤ ਟੇਸਟੀ ਬਣਦੀ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।